ਲਗਾਤਾਰ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਜਿਸ ਦੇ ਵਿੱਚ ਜਿਹੜਾ ਸਟੇਜਾਂ ਲਾ ਕੇ ਜਿਹੜੇ ਉੱਥੇ ਮਰੀਜ਼ ਨੇ ਉਹਨਾਂ ਨੂੰ ਠੀਕ ਹੁੰਦਿਆਂ ਦਿਖਾਇਆ ਜਾਂਦਾ, ਮਰੇ ਪਏ ਬੰਦੇ ਨੂੰ ਜਿਹੜਾ ਜਿਉਂਦਾ ਕਰਦੇ ਦਿਖਾਇਆ ਜਾਂਦਾ। ਇਹ ਚੀਜ਼ਾਂ ਲਗਾਤਾਰ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ।
ਪੰਜਾਬ ਇਸ ਟਾਈਮ ਬਹੁਤ ਵੱਡੀ ਮਾਰ ਹੇਠ ਹੈ। ਹਾਲੋ ਹਾਲਾਤ ਇਹ ਬਣ ਚੁੱਕੇ ਨੇ ਕਿ ਜੇ ਕਿਸੇ ਇਲਾਕੇ 'ਚ 10 ਗੁਰਦੁਆਰੇ ਨੇ ਤੇ 12 ਚਰਚਾਂ ਨੇ ਤੇ 8 ਮੰਦਰ ਨੇ। ਤੁਸੀਂ ਇਹ ਸੋਚੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਕਿੱਥੇ ਵਿਆਹੁਣੇ ਨੇ? ਜਦੋਂ ਸਾਰੀ ਕਮਿਊਨਿਟੀ ਉਹ ਕਨਵਰਟ ਹੋ ਗਈ ਤੇ ਫਿਰ ਕਿੱਥੇ ਜਾਵਾਂਗੇ? ਔਰ ਇਹ ਜਿਹੜੀ ਗੱਲਬਾਤ ਹੈਗੀ ਆ, ਸਿਰਫ ਇੱਕ ਕਨਵਰਜਨ ਤੱਕ ਨਹੀਂ ਰੁਕੀ ਹੋਈ। ਗੱਲਬਾਤ ਇਹ ਜਿਹੜੀ ਹੈਗੀ ਆ, ਉਸ ਤੋਂ ਬਹੁਤ ਅੱਗੇ ਚਲੀ ਗਈ ਆ। ਸਟੇਜਾਂ ਦੇ ਉੱਤੇ ਮੁਰਦੇ ਜਿਉਂਦੇ ਕਰਕੇ ਦਿਖਾਏ ਜਾ ਰਹੇ ਨੇ, ਭਰਮ ਭੁਲੇਖੇ ਪਾਏ ਜਾਂਦੇ ਨੇ। ਇਹ ਜਿਹੜੇ ਹੈਗੇ ਆ, ਗੁਰੂ ਗ੍ਰੰਥ ਸਾਹਿਬ ਜੀ ਵਾਲੇ ਪਾਸੇ ਮੂੰਹ ਕਰਕੇ ਵੀ ਭੌਂਕਣ ਲੱਗੇ ਹੋਏ ਨੇ, ਜਿਹੜੇ ਇਹਨਾਂ ਦੇ ਪ੍ਰਚਾਰਕ ਨੇ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਦੀਆਂ ਆਪਣੀਆਂ ਕੋਟ ਕੱਢਦੇ ਨੇ ਕਿ ਉਹਦੇ ਵਿੱਚ ਉਹਦੀ ਦੱਸਦੇ ਨੇ ਕਿ ਸਿੱਖਾਂ ਨੂੰ ਦੱਸਦੇ ਨੇ, ਗੁਰੂਆਂ ਨੂੰ ਸ਼ੈਤਾਨ ਦੱਸਦੇ ਪਏ ਨੇ, ਹਨਾ, ਸ਼ੈਤਾਨ ਦਾ ਪ੍ਰਸ਼ਾਦ ਦੱਸਦੇ ਪਏ ਨੇ, ਗੁਰੂ ਘਰਾਂ ਦੇ ਪ੍ਰਸ਼ਾਦ ਨੂੰ, ਲੰਗਰ ਨੂੰ ਜਿਹੜਾ ਉਹ ਸ਼ੈਤਾਨ ਦਾ ਪ੍ਰਸ਼ਾਦ ਦੱਸਦੇ ਪਏ ਨੇ। ਤੇ ਇਸ ਤਰੀਕੇ ਨਾਲ ਇਹ ਜਿਹੜਾ ਸਿੱਖੀ ਵੱਲ ਨੂੰ ਇਹਨਾਂ ਦਾ ਹਮਲਾ ਜਿਹੜਾ ਹੈਗਾ, ਇਹ ਬਹੁਤ ਖਤਰਨਾਕ ਆ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਫਲਸਫਾ ਦਿੱਤਾ ਸੀਗਾ, ਉਸ ਫਲਸਫੇ ਦੇ ਵਿੱਚ ਗੁਰੂ ਸਾਹਿਬ ਨੇ ਸਾਰਿਆਂ ਨੂੰ ਆਪਣੀ ਗਲਵੱਕੜੀ 'ਚ ਲਿਆ ਸੀ। ਸਮੇਂ ਦਾ ਬਾਦਸ਼ਾਹ ਆ ਕੇ ਆਮ ਦਬੇ ਕੁਚਲੇ ਲੋਕਾਂ ਦੇ ਵਿੱਚ ਬੈਠ ਕੇ ਲੰਗਰ ਛਕਦਾ ਹੈ। ਗੁਰੂ ਸਾਹਿਬ ਨੇ ਉਹਨੂੰ ਹੁਕਮ ਕੀਤਾ ਕਿ ਮੇਰੇ ਨਾਲ ਪੰਗਤ ਕਰਨ ਤੋਂ ਪਹਿਲਾਂ ਬਾਹਰ ਜਾ ਕੇ ਬੈਠ ਤੇ ਲੰਗਰ ਛਕ ਕੇ ਆ। ਤੇ ਉੱਥੇ ਉਹ ਗਰੀਬ ਵੀ ਬੈਠੇ ਸੀਗੇ, ਉਹ ਦਬੇ ਕੁਚਲੇ ਲੋਕ ਵੀ ਬੈਠੇ ਸੀ। ਸਮੇਂ ਦੇ ਬਾਦਸ਼ਾਹ ਨੂੰ ਉਹਨਾਂ ਦੇ ਵਿੱਚ ਬਿਠਾਇਆ। ਬੜੀ ਵੱਡੀ ਕ੍ਰਾਂਤੀ ਸੀ ਉਹ ਉਸ ਟਾਈਮ। ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਣਾ, ਜਦੋਂ ਕਿ ਪਿੰਡਾਂ ਦੇ ਵਿੱਚ ਛੋਟੀ ਜਾਤਾਂ ਵਾਲੇ ਦੇ ਭਾਂਡੇ ਘਰਾਂ ਤੋਂ ਬਾਹਰ ਨੇ, ਜੇ ਜਮਨਾ ਪਾਰ ਚਲੇ ਜਾਈਏ ਤੇ ਖੂਹ ਵੱਖਰੇ ਨੇ ਛੋਟੀਆਂ ਜਾਤਾਂ ਵਾਲੇ ਦੇ, ਤੇ ਗੁਰੂ ਸਾਹਿਬ ਇੱਕ ਬਾਟਾ ਦਿੰਦੇ ਨੇ। ਉਸ ਬਾਟੇ ਦੇ ਵਿੱਚ ਕਹਿੰਦੇ ਨੇ ਕਿ ਤੁਸੀਂ ਸਾਰੇ ਇੱਕ ਜਗ੍ਹਾ ਆ ਕੇ ਅੰਮ੍ਰਿਤ ਛਕੋ, ਤੁਹਾਡੇ ਭਾਂਡੇ ਵੀ ਇਕੱਠੇ ਕਰਤੇ, ਤੁਹਾਡੇ ਪਾਣੀਆਂ ਦੇ ਖੂਹ ਵੀ ਇਕੱਠੇ ਕਰਤੇ। ਤੇ ਅੱਜ ਆਪਾਂ ਕਿੱਥੇ ਖੜੇ ਆ? ਪਿੰਡਾਂ ਦੇ ਚਾਰ ਗੁਰਦੁਆਰੇ ਨੇ, ਚਾਰ ਸ਼ਮਸ਼ਾਨ ਘਾਟ ਨੇ ਤੇ ਚਾਰ ਹੀ ਜੰਜ ਘਰ ਨੇ। ਬੰਦੇ ਨੂੰ ਕੁੱਟ-ਕੁੱਟ ਕੇ ਚਾਰ ਪਾਸਟਰਾਂ ਨੇ ਮਾਰ ਦਿੱਤਾ ਕਿ ਉਹਦੇ ਵਿੱਚ ਦੁਸ਼ਟ ਆਤਮਾ ਆ, ਦੁਸ਼ਟ ਆਤਮਾ ਦੇ ਨਾਮ ਤੇ ਉਹਨੂੰ ਕੁੱਟ-ਕੁੱਟ ਕੇ ਮਾਰ ਹੀ ਦਿੱਤਾ। ਇਹ ਕਿਹੜੇ ਚਮਤਕਾਰ ਨੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਆ, ਕਾਫੀ ਵੱਡੇ ਪੱਧਰ ਤੇ ਜਿਹੜਾ ਉਹ ਹੋ ਰਿਹਾ, ਜਿਸ ਨੂੰ ਰੋਕਣ ਦੇ ਲਈ ਹੁਣ ਜਿਹੜੀਆਂ ਸੰਸਥਾਵਾਂ ਨੇ ਉਹ ਅੱਗੇ ਆਉਣ ਲੱਗ ਪਈਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਇਸ ਦਾ ਜ਼ੋਰ ਸ਼ੋਰ ਨਾਲ ਪ੍ਰਚਾਰ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਵੀ ਕੀਤਾ ਜਾਂਦਾ। ਸੋਸ਼ਲ ਮੀਡੀਆ ਤੇ ਆ ਕੇ ਜਿਹੜੀਆਂ ਸਟੇਜਾਂ ਲਾ ਕੇ ਉੱਥੋਂ ਜਿਹੜੇ ਕਾਫੀ ਬਿਮਾਰ ਲੋਕ ਨੇ ਉਹਨਾਂ ਨੂੰ ਜਿਹੜਾ ਠੀਕ ਹੁੰਦੇ ਦਿਖਾਇਆ ਜਾਂਦਾ। ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਹੁਣ ਸਾਡੇ ਨਾਲ ਬਾਈ ਭਗਤ ਸਿੰਘ ਦੁਆਬੀ ਜੀ ਮੌਜੂਦ ਨੇ। ਦੁਆਬੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੁਆਬੀ ਸਾਹਿਬ, ਲਗਾਤਾਰ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਜਿਸ ਦੇ ਵਿੱਚ ਜਿਹੜਾ ਸਟੇਜਾਂ ਲਾ ਕੇ ਜਿਹੜੇ ਉੱਥੇ ਮਰੀਜ਼ ਨੇ ਉਹਨਾਂ ਨੂੰ ਠੀਕ ਹੁੰਦਿਆਂ ਦਿਖਾਇਆ ਜਾਂਦਾ, ਮਰੇ ਪਏ ਬੰਦੇ ਨੂੰ ਜਿਹੜਾ ਜਿਉਂਦਾ ਕਰਦੇ ਦਿਖਾਇਆ ਜਾਂਦਾ। ਇਹ ਚੀਜ਼ਾਂ ਲਗਾਤਾਰ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਦੇਖੋ, ਪੰਜਾਬ ਇਸ ਟਾਈਮ ਬਹੁਤ ਵੱਡੀ ਮਾਰ ਹੇਠ ਹੈਗਾ।
ਜਿਹੜੀਆਂ ਜਥੇਬੰਦੀਆਂ, ਕਿਸਾਨੀ ਦੀਆਂ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਅਲੱਗ-ਅਲੱਗ ਫਰੰਟ ਤੇ ਲੜ ਰਹੀਆਂ, ਪਰ ਜਿਹੜਾ ਕਨਵਰਜਨ ਦਾ ਫਰੰਟ ਆ ਨਾ, ਇਹ ਬਹੁਤ ਵੱਡੀ ਮਾਰ ਆ ਪੰਜਾਬ ਦੇ ਉੱਤੇ। ਇਸ ਟਾਈਮ ਹਾਲੋ ਹਾਲਾਤ ਇਹ ਬਣ ਗਏ ਨੇ ਪੰਜਾਬ ਦੇ ਅੰਦਰ ਕਿ ਜੇ ਤੁਸੀਂ ਗੂਗਲ ਤੇ ਕਿਤੇ ਸਰਚ ਕਰੋ ਨਾ ਚਰਚ ਇਨ ਤੁਹਾਡੀ ਸਿਟੀ, ਜਿਹੜੀ ਵੀ ਸਿਟੀ ਹੋਵੇ, ਜਿਹੜਾ ਵੀ ਦਰਸ਼ਕ ਦੇਖ ਰਿਹਾ, ਉਹ ਲਿਖੇ ਆਪਣੀ ਸਿਟੀ ਦਾ ਨਾਮ ਤੇ ਉਹ ਇਨ ਪਾ ਕੇ ਚਰਚ ਲਿਖ ਲਵੇ, ਇਨ ਪਾ ਕੇ ਫਿਰ ਗੁਰਦੁਆਰਾ ਲਿਖ ਲੇ, ਮਤਲਬ ਕਿ ਚੰਡੀਗੜ੍ਹ, ਚਰਚ ਇਨ ਚੰਡੀਗੜ੍ਹ ਲਿਖ ਲਓ ਤੇ ਸਰਚ ਕਰੋ, ਤੁਹਾਨੂੰ ਪਤਾ ਲੱਗੇਗਾ ਕਿੰਨੇ ਚਰਚ ਨੇ। ਗੁਰਦੁਆਰਾ ਇਨ ਚੰਡੀਗੜ੍ਹ ਸਰਚ ਕਰੋ ਗੂਗਲ ਮੈਪਸ ਤੇ, ਪਤਾ ਲੱਗੇਗਾ ਕਿੰਨੇ ਗੁਰਦੁਆਰੇ ਨੇ। ਹਾਲੋ ਹਾਲਾਤ ਇਹ ਬਣ ਚੁੱਕੇ ਨੇ ਕਿ ਜੇ ਕਿਸੇ ਇਲਾਕੇ 'ਚ 10 ਗੁਰਦੁਆਰੇ ਨੇ ਤੇ 12 ਚਰਚਾਂ ਨੇ ਤੇ 8 ਮੰਦਰ ਨੇ। ਤੁਸੀਂ ਇਹ ਸੋਚੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਕਿੱਥੇ ਵਿਆਹੁਣੇ ਨੇ? ਜਦੋਂ ਸਾਰੀ ਕਮਿਊਨਿਟੀ ਉਹ ਕਨਵਰਟ ਹੋ ਗਈ ਤੇ ਫਿਰ ਕਿੱਥੇ ਜਾਵਾਂਗੇ? ਔਰ ਇਹ ਜਿਹੜੀ ਗੱਲਬਾਤ ਹੈਗੀ ਆ, ਸਿਰਫ ਇੱਕ ਕਨਵਰਜਨ ਤੱਕ ਨਹੀਂ ਰੁਕੀ ਹੋਈ। ਗੱਲਬਾਤ ਇਹ ਜਿਹੜੀ ਹੈਗੀ ਆ, ਉਸ ਤੋਂ ਬਹੁਤ ਅੱਗੇ ਚਲੀ ਗਈ ਆ। ਸਟੇਜਾਂ ਦੇ ਉੱਤੇ ਮੁਰਦੇ ਜਿਉਂਦੇ ਕਰਕੇ ਦਿਖਾਏ ਜਾ ਰਹੇ ਨੇ, ਭਰਮ ਭੁਲੇਖੇ ਪਾਏ ਜਾਂਦੇ ਨੇ। ਔਰ ਇਹ ਜਿਹੜੇ ਹੈਗੇ ਆ, ਗੁਰੂ ਗ੍ਰੰਥ ਸਾਹਿਬ ਜੀ ਵਾਲੇ ਪਾਸੇ ਮੂੰਹ ਕਰਕੇ ਵੀ ਭੌਂਕਣ ਲੱਗੇ ਹੋਏ ਨੇ ਜਿਹੜੇ ਇਹਨਾਂ ਦੇ ਪ੍ਰਚਾਰਕ ਨੇ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਦੀਆਂ ਆਪਣੀਆਂ ਕੋਟ ਕੱਢਦੇ ਨੇ ਕਿ ਉਹਦੇ ਵਿੱਚ ਉਹਦੀ ਦੱਸਦੇ ਨੇ ਕਿ ਸਿੱਖਾਂ ਨੂੰ ਦੱਸਦੇ ਨੇ, ਗੁਰੂਆਂ ਨੂੰ ਸ਼ੈਤਾਨ ਦੱਸਦੇ ਪਏ ਨੇ, ਹਨਾ, ਸ਼ੈਤਾਨ ਦਾ ਪ੍ਰਸ਼ਾਦ ਦੱਸਦੇ ਪਏ ਨੇ, ਗੁਰੂ ਘਰਾਂ ਦੇ ਪ੍ਰਸ਼ਾਦ ਨੂੰ, ਲੰਗਰ ਨੂੰ ਜਿਹੜਾ ਉਹ ਸ਼ੈਤਾਨ ਦਾ ਪ੍ਰਸ਼ਾਦ ਦੱਸਦੇ ਪਏ ਨੇ। ਤੇ ਇਸ ਤਰੀਕੇ ਨਾਲ ਇਹ ਜਿਹੜਾ ਸਿੱਖੀ ਵੱਲ ਨੂੰ ਇਹਨਾਂ ਦਾ ਹਮਲਾ ਜਿਹੜਾ ਹੈਗਾ, ਇਹ ਬਹੁਤ ਖਤਰਨਾਕ ਆ। ਤੇ ਸਾਡੀ ਨਲਾਇਕੀ ਇਹ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਸਾਂਭ ਨਹੀਂ ਪਾਏ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਫਲਸਫਾ ਦਿੱਤਾ ਸੀਗਾ, ਉਸ ਫਲਸਫੇ ਦੇ ਵਿੱਚ ਗੁਰੂ ਸਾਹਿਬ ਨੇ ਸਾਰਿਆਂ ਨੂੰ ਆਪਣੀ ਗਲਵੱਕੜੀ 'ਚ ਲਿਆ ਸੀ। ਸਮੇਂ ਦਾ ਬਾਦਸ਼ਾਹ ਆ ਕੇ ਆਮ ਦਬੇ ਕੁਚਲੇ ਲੋਕਾਂ ਦੇ ਵਿੱਚ ਬੈਠ ਕੇ ਲੰਗਰ ਛਕਦਾ। ਗੁਰੂ ਸਾਹਿਬ ਨੇ ਉਹਨੂੰ ਹੁਕਮ ਕੀਤਾ ਕਿ ਮੇਰੇ ਨਾਲ ਪੰਗਤ ਕਰਨ ਤੋਂ ਪਹਿਲਾਂ ਬਾਹਰ ਜਾ ਕੇ ਬੈਠ ਤੇ ਲੰਗਰ ਛਕ ਕੇ ਆ। ਤੇ ਉੱਥੇ ਉਹ ਗਰੀਬ ਵੀ ਬੈਠੇ ਸੀਗੇ, ਉਹ ਦਬੇ ਕੁਚਲੇ ਲੋਕ ਵੀ ਬੈਠੇ ਸੀ। ਸਮੇਂ ਦੇ ਬਾਦਸ਼ਾਹ ਨੂੰ ਉਹਨਾਂ ਦੇ ਵਿੱਚ ਬਿਠਾਇਆ। ਬੜੀ ਵੱਡੀ ਕ੍ਰਾਂਤੀ ਸੀ ਉਹ ਉਸ ਟਾਈਮ, ਹਨਾ। ਲਫ਼ਜ਼ ਕ੍ਰਾਂਤੀ ਕਈਆਂ ਨੂੰ ਕਾਮਰੇਡੀ ਲਫ਼ਜ਼ ਲੱਗ ਜਾਂਦਾ, ਪਰ ਉਹ ਬਹੁਤ ਵੱਡੀ ਕ੍ਰਾਂਤੀ ਸੀਗੀ। ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਣਾ, ਜਦੋਂ ਕਿ ਪਿੰਡਾਂ ਦੇ ਵਿੱਚ ਛੋਟੀ ਜਾਤਾਂ ਵਾਲੇ ਦੇ ਭਾਂਡੇ ਘਰਾਂ ਤੋਂ ਬਾਹਰ ਨੇ। ਜੇ ਜਮਨਾ ਪਾਰ ਚਲੇ ਜਾਈਏ ਤੇ ਖੂਹ ਵੱਖਰੇ ਨੇ ਛੋਟੀਆਂ ਜਾਤਾਂ ਵਾਲਿਆਂ ਦੇ। ਤੇ ਗੁਰੂ ਸਾਹਿਬ ਇੱਕ ਬਾਟਾ ਦਿੰਦੇ ਨੇ, ਉਸ ਬਾਟੇ ਦੇ ਵਿੱਚ ਕਹਿੰਦੇ ਨੇ ਕਿ ਤੁਸੀਂ ਸਾਰੇ ਇੱਕ ਜਗ੍ਹਾ ਆ ਕੇ ਅੰਮ੍ਰਿਤ ਛਕੋ, ਤੁਹਾਡੇ ਭਾਂਡੇ ਵੀ ਇਕੱਠੇ ਕਰਤੇ, ਤੁਹਾਡੇ ਪਾਣੀਆਂ ਦੇ ਖੂਹ ਵੀ ਇਕੱਠੇ ਕਰਤੇ। ਤੇ ਅੱਜ ਆਪਾਂ ਕਿੱਥੇ ਖੜੇ ਆ? ਪਿੰਡਾਂ ਦੇ ਚਾਰ ਗੁਰਦੁਆਰੇ ਨੇ, ਚਾਰ ਸ਼ਮਸ਼ਾਨ ਘਾਟ ਨੇ ਤੇ ਚਾਰ ਹੀ ਜੰਜ ਘਰ ਨੇ। ਇਹ ਜਿਹੜੀ ਸਾਡੀ ਨਲਾਇਕੀ ਆ ਨਾ, ਇਸ ਨਲਾਇਕੀ ਨਾਲ ਅਸੀਂ ਜਿਨ੍ਹਾਂ ਨੂੰ ਗੁਰਦੁਆਰਿਆਂ ਚੋਂ ਧੱਕਿਆ, ਜਿਨ੍ਹਾਂ ਨੂੰ ਮੰਦਰਾਂ ਚੋਂ ਧੱਕਿਆ, ਉਹ ਅੱਜ ਜਾ ਕੇ ਡੇਰਿਆਂ ਨੇ ਉਹਨਾਂ ਨੂੰ ਸਾਂਭਿਆ ਤੇ ਉਹ ਜਾ ਕੇ ਡੇਰਿਆਂ ਦੇ ਨਾਲ ਜੁੜ ਗਏ ਨੇ। ਇਹ ਬਹੁਤ ਵੱਡੀ ਨਲਾਇਕੀ ਹੈ, ਇਹਦੇ ਉੱਤੇ ਕੰਮ ਕਰਨ ਦੀ, ਇਹਨੂੰ ਰੋਕਣ ਦੀ ਬਹੁਤ ਜ਼ਿਆਦਾ ਲੋੜ ਆ ਤੇ ਜੁੱਤੀ ਕਾਇਮ ਕਰਨੀ ਬਹੁਤ ਜ਼ਰੂਰੀ ਆ। ਖਾਸ ਤੌਰ ਤੇ ਇਹ ਤੁਸੀਂ ਪਿੱਛੇ ਪਿੰਡਾਂ ਦੇ ਵਿੱਚ, ਪੰਜਾਬ ਦੇ ਇੱਕ ਪਿੰਡ ਦੇ ਵਿੱਚ ਇਨਸੀਡੈਂਟ ਆਇਆ, ਕਿਸੇ ਬੰਦੇ ਨੂੰ ਕੁੱਟ-ਕੁੱਟ ਕੇ ਚਾਰ ਪਾਸਟਰਾਂ ਨੇ ਮਾਰ ਦਿੱਤਾ ਕਿ ਉਹਦੇ ਵਿੱਚ ਦੁਸ਼ਟ ਆਤਮਾ ਆ, ਦੁਸ਼ਟ ਆਤਮਾ ਦੇ ਨਾਮ ਤੇ ਉਹਨੂੰ ਕੁੱਟ-ਕੁੱਟ ਕੇ ਮਾਰ ਹੀ ਦਿੱਤਾ। ਇਹ ਕਿਹੜੇ ਚਮਤਕਾਰ ਨੇ? ਇਹ ਜੁੱਤੀ ਕਾਇਮ ਕਰਨੀ ਬਹੁਤ ਜ਼ਰੂਰੀ ਹੈ। ਦੇਖੋ, ਕਾਨੂੰਨੀ ਜੁੱਤੀ ਤਾਂ ਚਾਹੀਦੀ ਚਾਹੀਦੀ ਹੈ, ਕਾਨੂੰਨੀ ਜੁੱਤੀ ਦੇ ਨਾਲ ਦੂਜੀ ਜੁੱਤੀ ਵੀ ਕਾਇਮ ਚਾਹੀਦੀ ਹੈ, ਡੰਡਾ ਕਾਇਮ ਚਾਹੀਦਾ ਤੇ ਨਿਹੰਗ ਸਿੰਘ ਫੌਜਾਂ ਵੀ ਕਾਇਮ ਚਾਹੀਦੀਆਂ। ਹੁਣ ਪਿੱਛੇ ਜਿਹੇ ਇੱਕ ਨਿਹੰਗ ਸਿੰਘ ਇਹਨਾਂ ਦੇ ਉੱਥੇ ਚਲਾ ਗਿਆ, ਚਰਚ ਦੇ ਬਾਹਰ ਜਾ ਕੇ ਬੰਦ ਕਰਾਉਣ ਪਹੁੰਚਿਆ, ਮੇਰੇ ਖਿਆਲ ਨਾਲ ਮਿੰਕੀ ਮਿੰਕੀ ਉਹਦਾ ਨਾਮ ਹੈਗਾ, ਉਹਨੂੰ ਗ੍ਰਿਫਤਾਰ ਕਰਕੇ ਉੱਤੇ 295 ਲਾ ਕੇ ਅੰਦਰ ਅੰਦਰ ਡੱਕ ਦਿੱਤਾ ਗਿਆ। ਕਿਤੇ ਕਾਨੂੰਨ ਵੀ ਇਹਨਾਂ ਨੂੰ ਸਪੋਰਟ ਕਰਦਾ ਪਿਆ। ਜਿਹੜੀ ਇਹ ਮੁਰਦੇ ਜਿਉਂਦੇ ਕਰਦੇ ਆ, ਕਾਨੂੰਨ ਉਹ ਸੋ ਮੋਟੋ ਕਿਉਂ ਨਹੀਂ ਲੈਂਦਾ? ਕਾਨੂੰਨ ਆਪ ਉਹਨਾਂ ਤੇ ਪਰਚੇ ਕਿਉਂ ਨਹੀਂ ਦਰਜ ਕਰਦਾ ਵੀ ਤੁਸੀਂ ਆਓ ਤੁਸੀਂ ਇੱਕ ਵਾਰੀ ਥਾਣੇ 'ਚ ਕੋਈ ਮੁਰਦਾ ਜਿਉਂਦਾ ਕਰਕੇ ਦਿਖਾਓ? ਬਹੁਤ ਸਾਰੀਆਂ ਡੈੱਡ ਬੋਡੀਆਂ ਹੈਗੀਆਂ ਪੁਲਿਸ ਵਾਲਿਆਂ ਕੋਲ, ਰੋਜ਼ ਸੜਕਾਂ ਤੇ ਬਹੁਤ ਸਾਰੇ ਲੋਕ ਮਰਦੇ ਨੇ ਚੱਕ ਕੇ, ਉਹ ਜਿਹੜਾ ਵੀ ਡੈੱਡ ਹੋਇਆ।
ਇੰਨੇ ਇੰਨੇ ਕੇਸ ਸੋਲਵ ਕਰਨ ਵਾਲੇ ਰਹਿੰਦੇ ਆ ਵੀ ਕਤਲ ਕੌਣ ਕਰ ਗਿਆ ਪਤਾ ਹੀ ਨਹੀਂ, ਤੇ ਪਾਸਟਰਾਂ ਨੂੰ ਨਾਲ ਲੈ ਕੇ ਪੁਲਿਸ ਵਾਲੇ ਤੇ ਮੁਰਦਾ ਜਿੰਦਾ ਕਰਕੇ ਪੁੱਛ ਲਿਆ ਕਰਨ ਵੀ ਤੈਨੂੰ ਭਾਈ ਕਿਹਨੇ ਮਾਰਿਆ, ਤੇ ਮੁੜ ਕੇ ਫੇਰ ਮਾਰ ਦਿਆ ਕਰਨ। ਇਹ ਕਿਤੇ ਨਾ ਕਿਤੇ ਸਰਕਾਰ ਦੀ ਵੀ ਬਹੁਤ ਵੱਡੀ ਨਾਕਾਮੀ ਆ। ਠੀਕ ਆ, ਸਰਕਾਰੀ ਸ਼ਹਿ ਆ ਇਹਨਾਂ ਨੂੰ, ਇਹ ਤਾਂ ਹੀ ਸਾਰਾ ਕੁਝ ਕਰਦੇ ਆ।
ਮੈਂ ਤਾਂ ਇਹਨਾਂ ਨੂੰ ਖੁੱਲੇ ਚੈਲੰਜ ਕਈ ਵਾਰੀ ਦੇ ਚੁੱਕਿਆ ਵੀ ਤੁਸੀਂ ਆਓ, ਮੈਂ ਤੁਹਾਨੂੰ ਪੀਜੀਆਈ ਲੈ ਕੇ ਚੱਲਦਾ। ਬਹੁਤ ਲੋਕ ਦੁਖੀ ਨੇ ਪੀਜੀਆਈ ਦੇ ਵਿੱਚ, ਅਸੀਂ ਇਲਾਜ ਕਰਵਾਉਂਦੇ ਹਾਂ, ਆਪਣੇ ਘਰਦਿਆਂ ਦੇ ਇਲਾਜ ਕਰਾਉਂਦੇ ਹਾਂ, ਠੀਕ ਆ। ਹਾਂ, ਗੁਰੂ ਸਾਹਿਬ ਦਾ ਆਸਰਾ ਤੱਕੀਦਾ, ਗੁਰੂ ਸਾਹਿਬ ਨੂੰ ਅਰਦਾਸ ਕਰੀਦੀ ਕਿ ਗੁਰੂ ਸਾਹਿਬ ਇਹ ਜਿਹੜਾ ਹੈਗਾ ਸਾਡਾ ਦੁੱਖ ਤਕਲੀਫ ਦੂਰ ਕਰੋ, ਪਰ ਇਦਾਂ ਨਹੀਂ ਹੈਗਾ ਕਿ ਗੁਰੂ ਸਾਹਿਬ ਕੋਈ ਉੱਥੇ ਜਾਦੂ ਦਾ ਖੇਡ ਦਿਖਾ ਕੇ ਠੀਕ ਕਰ ਦੇਣਗੇ ਜੋ ਇਹ ਕਰ ਰਹੇ ਨੇ। ਮੈਂ ਖੁੱਲਾ ਚੈਲੰਜ ਦਿੰਦਾ ਇਹਨਾਂ ਪਾਸਟਰਾਂ ਨੂੰ ਕਿ ਆਣ ਮੇਰੇ ਨਾਲ, ਪੀਜੀਆਈ ਨੇੜੇ ਆ, ਪੀਜੀਆਈ ਚੱਲਦੇ ਆ ਤੇ ਉੱਥੇ ਕਰਦੇ ਆ ਮੁਰਦੇ ਜਿਉਂਦੇ, ਉੱਥੇ ਕਰਦੇ ਆ, ਜਿਹੜੇ ਬਿਮਾਰ ਨੇ ਉਹਨਾਂ ਨੂੰ ਠੀਕ ਕਰਦੇ ਆ। ਐਡੇ ਵੱਡੇ ਵੱਡੇ ਹਸਪਤਾਲ ਕਿਉਂ ਚੱਲਦੇ ਨੇ? ਤੇ ਇਹ ਜਿਹੜਾ ਬੇਵਕੂਫ ਬਣਾਇਆ ਲੋਕਾਂ ਨੂੰ, ਇਹਦੇ ਉੱਤੇ ਹੁਣ ਕੰਮ ਕਰਨ ਦੀ ਲੋੜ ਆ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਵੱਡੇ ਲੈਵਲ ਤੇ ਕੰਮ ਕਰਾਂਗੇ। ਗਰਾਊਂਡ ਤੇ ਤਾਂ ਕਰ ਹੀ ਰਹੇ ਆ, ਹੁਣ ਓਪਨ ਆਏ ਆ। ਤੇ ਜਿਹੜੀਆਂ ਵੀ ਮੈਂ ਫਿਰ ਰਿਕੁਐਸਟ ਕਰਾਂਗਾ ਹਿੰਦੂ ਤੇ ਸਿੱਖ, ਕਿਉਂਕਿ ਐਟ the and ਜੇ ਹਿੰਦੂ ਸਿੱਖ ਆਪਸ 'ਚ ਲੜਦੇ ਨੇ ਤੇ ਇੱਕ ਦੂਜੇ ਤੇ ਮਲਮਾਂ ਜ਼ਖਮਾਂ ਤੇ ਮੱਲਮ ਵੀ ਹਿੰਦੂ ਸਿੱਖ ਹੀ ਨੇ ਲਾਣੀਆਂ, ਹਨਾ? ਤੇ ਹਿੰਦੂ ਤੇ ਸਿੱਖ ਇਹਨਾਂ ਨੇ ਇਹ ਇਹਨਾਂ ਦੀ ਧਰਤੀ ਆ, ਪਰ ਜਿਹੜੇ ਬਾਹਰੋਂ ਦੀ ਆਏ ਧਰਮ ਨੇ, ਇਹ ਧਰਤੀ ਉਹਨਾਂ ਦੀ ਨਹੀਂ ਹੈਗੀ ਤੇ ਇਸ ਧਰਤੀ ਤੇ ਆ ਕੇ ਉਹ ਆਪਣਾ ਕਬਜ਼ਾ ਜਮਾ ਰਹੇ ਨੇ, ਆਪਣਾ ਪਸਾਰਾ ਵਧਾ ਰਹੇ ਨੇ। ਹਿੰਦੂ ਸਿੱਖ ਨੂੰ ਅਵੇਅਰ ਹੋ ਕੇ ਆਪਣੇ ਆਪਸੀ ਲੜਾਈਆਂ ਨੂੰ ਇੱਕ ਟੇਬਲ ਤੇ ਸੌਰਟ ਆਊਟ ਕਰਕੇ ਇਕੱਠੇ ਹੋ ਕੇ ਬੈਠਣ ਦੀ ਲੋੜ ਆ, ਤਾਂ ਕਿ ਅਸੀਂ ਆਪਣੇ ਖਿੱਤੇ ਦੀ ਰਾਖੀ ਕਰੀਏ। ਕਿਤੇ ਇਹ ਨਾ ਹੋਵੇ ਕਿ ਕੱਲ ਨੂੰ ਸਾਡਾ ਕੋਈ ਖਿੱਤਾ ਹੀ ਨਾ ਹੋਵੇ ਤੇ ਅਸੀਂ ਆਪਣੇ ਹੀ ਖਿੱਤੇ ਤੇ ਜਿਹੜੇ ਹੈਗੇ ਉਹ ਪ੍ਰਵਾਸੀ ਰਹਿ ਜਾਈਏ।
ਜੀ ਦੁਆਬੀ ਸਾਹਿਬ, ਮੇਰਾ ਸਵਾਲ ਇਹ ਹੈ ਕਿ ਜਿੱਦਾਂ ਪਿਛਲੇ ਦਿਨੀ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕਿਸੇ ਦਾ ਇਹ ਘਰ ਪਵਾ ਦਿੰਦੇ ਨੇ, ਕਿਸੇ ਦਾ ਬੱਚਾ ਪੜ੍ਹਨੇ ਪਾ ਦਿੰਦੇ ਆ, ਪਰ ਜੇ ਅਸੀਂ ਆਪਣੀ ਗੱਲ ਕਰੀਏ ਤਾਂ ਸਾਡੇ ਐਸਜੀਪੀਸੀ ਦਾ ਬਜਟ ਪੰਜਾਬ ਸਰਕਾਰ ਦੇ ਨਾਲੋਂ ਵੱਡਾ ਹੁੰਦਾ। ਕਿਤੇ ਨਾ ਕਿਤੇ ਨਾਕਾਮੀ ਲੱਗਦੀ ਹੈ ਕਿ ਅਸੀਂ ਆਪਣੇ ਲੋਕ ਨੇ ਜਿਹੜੇ ਉਹਨਾਂ ਦੇ ਨਾਲ ਨਹੀਂ ਖੜ ਪਾਏ।
ਦੇਖੋ, ਐਸਜੀਪੀਸੀ ਦਾ ਪ੍ਰੋਬਲਮ ਇਹ ਆ ਕਿ ਐਸਜੀਪੀਸੀ ਕੋਲ ਬਜਟ ਬਹੁਤ ਵੱਡਾ ਆ। ਗੁਰੂ ਅੱਜ ਦੇ ਟਾਈਮ ਤੋਂ ਜੇ ਪਿੱਛੇ ਚਲੇ ਜਾਈਏ, ਗੁਰੂ ਸਾਹਿਬ ਦੇ ਟਾਈਮ, ਉਸ ਟਾਈਮ ਤਾਂ ਐਡੇ ਵੱਡੇ ਬਜਟ ਵੀ ਨਹੀਂ ਸੀ। ਗੁਰੂ ਸਾਹਿਬ ਕੋਲ ਆਪਣੇ ਵਿਦਿਆਲੇ ਸੀਗੇ, ਗੁਰੂ ਸਾਹਿਬ ਕੋਲ ਆਪਣੇ ਦਵਾਖਾਨੇ ਸੀਗੇ। ਪੰਜਵੇਂ ਪਾਤਸ਼ਾਹ ਨੇ ਕੋਹੜ ਦਾ ਇਲਾਜ ਕੀਤਾ ਤੇ ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦਾ ਪਾਠ ਦਾ ਜਿਹੜੀ ਹੈਗੀ ਆ ਉਹ ਸੰਪੂਰਨਤਾ ਕੀਤੀ, ਹਨਾ? ਕੋਹੜ ਦੇ ਸਿਰਫ ਅਰਦਾਸ ਨਹੀਂ, ਨਾਲ ਦਵਾਖਾਨੇ ਵੀ ਖੋਲੇ ਉਹਨਾਂ ਨੇ। ਐਜੂਕੇਸ਼ਨ ਸਿਸਟਮ ਲਿਆਂਦਾ, ਗੁਰਮੁਖੀ ਦੀ ਘਾੜਤ ਘੜੀ, ਜਦੋਂ ਛੋਟੇ ਤਬਕੇ ਦੇ ਲੋਕਾਂ ਨੂੰ ਪੜ੍ਹਨ ਦਾ ਹੱਕ ਨਹੀਂ ਸੀ, ਪੰਜਾਬੀ ਦੀ ਘਾੜਤ ਘੜੀ, ਪੰਜਾਬੀ ਲਿਪੀ ਘੜ ਕੇ ਲੈ ਕੇ ਆਂਦੀ। ਗੁਰੂ ਸਾਹਿਬ ਉਸ ਟਾਈਮ ਜੇ ਇੰਨਾ ਕੁਝ ਕਰ ਸਕਦੇ ਨੇ ਤੇ ਅੱਜ ਅਸੀਂ ਮਰ ਗਏ ਆ, ਸਾਡੇ ਜ਼ਮੀਰ ਮਰ ਗਏ ਨੇ, ਜਾਂ ਸਾਨੂੰ ਇਹ ਦਿਖਦਾ ਨਹੀਂ ਪਿਆ ਕਿ ਸਾਡੇ ਗ੍ਰੰਥੀ ਰੋਲ ਰਹੇ ਨੇ, ਸਾਡੇ ਗ੍ਰੰਥੀਆਂ ਦੇ ਬੱਚੇ ਰੋਲ ਰਹੇ ਨੇ? ਤੁਹਾਨੂੰ ਯਾਦ ਕਰਾਵਾਂ, ਦਲੇਰ ਮਹਿੰਦੀ ਦੀ ਇੱਕ ਇੰਟਰਵਿਊ ਆ, ਦਲੇਰ ਮਹਿੰਦੀ ਕਿਸੇ ਵਿਆਹ ਦੀ ਗੱਲ ਕਰਦੇ ਨੇ ਕਿ ਉਹ ਉਸ ਵਿਆਹ ਦੇ ਵਿੱਚ ਸਵੇਰੇ ਕੀਰਤਨ ਕਰਦੇ ਨੇ ਤੇ ਕੀਰਤਨ ਵੇਲੇ ਜਿਹੜੀ ਉਹਨਾਂ ਦੀ ਭੇਟਾ ਹੈਗੀ ਉਹਨਾਂ ਨੂੰ ਨਹੀਂ ਮਿਲਦੀ, ਤੇ ਸ਼ਾਮ ਨੂੰ ਉਸੇ ਵਿਆਹ ਵਾਲੇ ਘਰ ਦੇ ਵਿੱਚ ਉਹ ਡੀਜੇ ਤੇ ਗਾਣੇ ਗਾਣ ਜਾਂਦੇ ਨੇ ਤੇ ਉਹੀ ਘਰ ਵਾਲੇ ਉਹਨਾਂ ਦੇ ਉੱਤੇ 5-500 ਰੁਪਏ ਦੇ ਨੋਟ ਵਾਰ ਰਹੇ ਹੁੰਦੇ ਨੇ, ਜਿਹੜੇ ਸਵੇਰੇ ਉਹਨਾਂ ਨੂੰ 1500 ਰੁਪਏ ਨਹੀਂ ਦਿੰਦੇ। ਸਾਡੀਆਂ ਜ਼ਮੀਰਾਂ ਮਰ ਗਈਆਂ ਨੇ। ਅਸੀਂ ਗੁਰੂ ਸਾਹਿਬ ਨੇ ਕਹਿੰਦੇ ਨਾ ਕਿ ਨੀਚੋਂ ਊਚ ਕਰੇ ਮੇਰਾ ਗੋਬਿੰਦ, ਸਾਨੂੰ ਗੁਰੂ ਸਾਹਿਬ ਨੇ ਸਰਦਾਰੀਆਂ ਤਾਂ ਦੇਤੀਆਂ ਤੇ ਅਸੀਂ ਸਰਦਾਰੀਆਂ ਦੇ ਉੱਤੇ ਕਾਬਜ਼ ਹੋ ਕੇ ਬੈਠ ਗਏ ਹਾਂ। ਗੁਰੂ ਸਾਹਿਬ ਨੇ ਸਾਨੂੰ ਜੁੱਤੀਆਂ ਚੋਂ ਪਾਣੀ ਪੀਂਦਿਆਂ ਨੂੰ ਕੱਢ ਕੇ ਲਿਆਂਦਾ ਸੀ ਨਾ, ਉਹ ਪਖੰਡਵਾਦ ਦੇ ਵਿੱਚੋਂ ਦੀ ਕੱਢ ਕੇ ਲਿਆਂਦਾ ਸੀ ਨਾ। ਉਹ ਕਿਹੜੀ ਧੁੰਦ ਸੀ ਜਿਹੜੀ ਮਿਟੀ ਸੀਗੀ? ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਉਹ ਧੁੰਦ ਕਿਹੜੀ ਸੀ? ਉਹ ਜਾਤ ਪਾਤ ਦੀ ਧੁੰਦ ਸੀ, ਉਹ ਊਚ ਨੀਚ ਦੀ ਧੁੰਦ ਸੀ, ਉਹ ਵਿਤਕਰੇ ਦੀ ਧੁੰਦ ਸੀ। ਉਸ ਧੁੰਦ ਨੂੰ ਗੁਰੂ ਸਾਹਿਬ ਨੇ ਜਿਹੜਾ ਹੈਗਾ ਉਹ ਦੂਰ ਕੀਤਾ ਤੇ ਸਾਨੂੰ ਸਰਦਾਰੀਆਂ ਬਖਸ਼ੀਆਂ, ਸਾਨੂੰ ਘੋੜੇ ਬਖਸ਼ੇ, ਸਾਨੂੰ ਕਿਰਪਾਨਾਂ ਬਖਸ਼ੀਆਂ, ਸਾਨੂੰ ਦਾੜ੍ਹੀਆਂ ਬਖਸ਼ੀਆਂ, ਸਾਡੇ ਸਿਰਾਂ ਤੇ ਦਮਾਲੇ ਬਖਸ਼ੇ। ਜਦ ਕਿ ਸਾਡੇ ਸਾਰੇ ਆਪਾਂ ਜਿੰਨੇ ਵੀ ਪੰਜਾਬੀ ਆ, ਜਿਹੜੇ ਆਪਾਂ ਸਰਦਾਰ ਆ, ਜੇ ਆਪਾਂ 500 ਸਾਲ ਪਿੱਛੇ ਚਲੇ ਜਾਈਏ ਤਾਂ ਸਾਡੇ ਪਿੱਛੇ ਝਾੜੂ ਬੰਨੇ ਹੋਏ ਸੀ, ਸਾਡੇ ਗਲਾਂ 'ਚ ਠੂਠੇ ਸੀਗੇ, ਹਨਾ? ਉਸ ਤੋਂ ਹਾਲਾਤਾਂ ਦੇ ਵਿੱਚ ਅਸੀਂ ਜੀ ਰਹੇ ਸੀਗੇ ਤੇ ਸਾਨੂੰ ਗੁਰੂ ਸਾਹਿਬ ਨੇ ਜੇ ਉੱਥੋਂ ਦੀ ਕੱਢ ਕੇ ਲਿਆਂਦਾ ਤੇ ਅਸੀਂ ਇੰਨੇ ਕਮੀਣੇ ਕਿਵੇਂ ਹੋ ਗਏ ਕਿ ਅਸੀਂ ਸਿਰਫ ਸਰਦਾਰੀਆਂ ਆਪਣੇ ਵਾਸਤੇ ਰੱਖ ਲਈਆਂ? ਜਮਨਾ ਪਾਰ ਜੋ ਹੋ ਰਿਹਾ ਲੋਕਾਂ ਦੇ ਨਾਲ ਜਾਂ ਪੰਜਾਬ ਦੇ ਵਿੱਚ ਜੋ ਹੋ ਰਿਹਾ ਹੈ, ਹਨਾ? ਭਾਈ ਨਿਰਮਲ ਸਿੰਘ ਜੀ ਨੂੰ ਸੰਸਕਾਰ ਕਰਨ ਵਾਸਤੇ ਪੰਜਾਬ ਦੇ ਵਿੱਚ ਹੀ ਸ਼ਮਸ਼ਾਨ ਦੇ ਵਿੱਚ ਜਗ੍ਹਾ ਨਹੀਂ ਮਿਲਦੀ। ਗੁਰੂ ਘਰ ਦੇ ਸਭ ਤੋਂ ਵੱਡੇ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਰਾਗੀ ਸੀ ਉਹ। ਇੱਥੇ ਸਾਨੂੰ ਆਪਣੀ ਜੁੱਤੀ ਕਾਇਮ ਕਰਨ ਦੀ ਬਹੁਤ ਜ਼ਿਆਦਾ ਲੋੜ ਆ, ਸਾਨੂੰ ਉਹ ਮਿਸਲਾਂ ਦੁਆਰਾ ਘੜਨ ਦੀ ਲੋੜ ਆ ਤੇ ਸਾਡੇ ਆਪਣੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਹੱਕ ਤੇ ਜਿਹੜਾ ਸਾਨੂੰ ਸਲੋਤਰਾ ਦਿੱਤਾ ਸੀ ਨਾ, ਅਕਲ ਦਾਨ ਦਿੱਤਾ ਸੀ, ਉਹਨੂੰ ਮਜ਼ਬੂਤ ਕਰਨ ਦੀ ਲੋੜ ਆ। ਕਨਵਰਜਨ ਤਾਂ ਰੁਕਣਾ।
ਜੀ ਦੁਆਬੀ ਸਾਹਿਬ, ਜਿਵੇਂ ਧਰਮ ਪਰਿਵਰਤਨ ਦੀ ਗੱਲ ਕੀਤੀ ਹੈ, ਜਦੋਂ ਸਾਡਾ ਕੋਈ ਬੰਦਾ ਦੂਸਰੇ ਧਰਮ ਦੇ ਵਿੱਚ ਜਾਂਦਾ ਉਦੋਂ ਅਸੀਂ ਬੜੇ ਸਵਾਲ ਖੜੇ ਕਰਦੇ ਹਾਂ, ਪਰ ਜਦੋਂ ਕੋਈ ਹੋਰ ਧਰਮ ਦਾ ਬੰਦਾ ਸਾਡੇ ਧਰਮ ਦੇ ਵਿੱਚ ਆਉਂਦਾ, ਅੰਮ੍ਰਿਤ ਪਾਨ ਕਰਦਾ ਏ, ਨਿਹੰਗ ਬਣਦਾ, ਨਿਹੰਗ ਸਿੰਘ ਬਣਦਾ ਜਾਂ ਫਿਰ ਸਿੰਘ ਬਣਦਾ, ਹਨਾ, ਉਦੋਂ ਅਸੀਂ ਕੋਈ ਕਿਉਂ ਇਤਰਾਜ਼ ਕਿਉਂ ਨਹੀਂ ਜਤਾਉਂਦੇ ਕੋਈ?
ਦੇਖੋ, ਇਹ ਸਵਾਲ ਬਹੁਤ ਵਾਰੀ ਪੁੱਛਿਆ ਗਿਆ, ਠੀਕ ਆ, ਇਹਦਾ ਕੋਈ ਢੁਕਵਾਂ ਆਨਸਰ ਨਹੀਂ ਦਿੱਤਾ ਗਿਆ। ਇਹਦਾ ਢੁਕਵਾਂ ਆਨਸਰ ਜਿਹੜਾ, ਦੇਖੋ, ਦੂਜੇ ਧਰਮ 'ਚ ਜਾਣਾ, ਹਿੰਦੂ ਸਿੱਖ ਬਣ ਜੇ ਕੋਈ ਦਿੱਕਤ ਨਹੀਂ। ਸਿੱਖ ਜਿਹੜਾ ਹੈਗਾ ਜਦੋਂ ਉਹਨੇ ਸਿਰ ਤੋਂ ਦਸਤਾਰ ਉਤਾਰਤੀ ਤੇ ਉਹ ਹਿੰਦੂ ਹੀ ਆ, ਠੀਕ ਆ ਜੀ, ਉਹਨੂੰ ਆਪਾਂ ਕੇਸਾਧਾਰੀ ਹਿੰਦੂ ਕਹਿ ਦਿੰਦੇ ਹੁੰਦੇ ਆ। ਹਿੰਦੂ ਤੇ ਸਿੱਖ ਦੇ ਵਿੱਚ ਤਾਂ ਧਰਮ ਪਰਿਵਰਤਨ ਦਾ ਕੋਈ ਰੌਲਾ ਹੀ ਨਹੀਂ ਆ। ਰੌਲਾ ਜਿਹੜਾ ਧਰਮ ਪਰਿਵਰਤਨ ਦਾ ਉਹ ਹੈਗਾ ਇਬਰਾਨੀ ਧਰਮ ਦਾ। ਹੁਣ ਲਫ਼ਜ਼ ਇਬਰਾਨੀ ਧਰਮ ਨਵਾਂ ਲਫ਼ਜ਼ ਆ ਗਿਆ, ਕਈ ਲੋਕਾਂ ਨੂੰ ਪਤਾ ਨਹੀਂ ਹੋਣਾ। ਇਬਰਾਨੀ ਧਰਮ ਜਿਹੜਾ ਹੈਗਾ ਇਬਰਾਹਿਮ ਦੇ ਜਿਹੜੇ ਵਾਰਸ ਨੇ, ਯਹੂਦੀ ਇਬਰਾਹਿਮ ਦੇ ਵਾਰਸ ਨੇ, ਮੁਸਲਮਾਨ ਇਬਰਾਹਿਮ ਦੇ ਵਾਰਸ ਨੇ, ਯੀਸੂ ਜਿਹੜਾ ਹੈਗਾ ਉਹ ਵੀ ਇਬਰਾਹਿਮ ਦਾ ਵਾਰਸ ਹੈ। ਇਹ ਤਿੰਨੋਂ ਇੱਕੋ ਹੀ ਇਬਰਾਹਿਮ ਪੈਗੰਬਰ ਤੋਂ ਆਏ ਨੇ ਤੇ ਤਿੰਨੋਂ ਧਰਮ ਇੱਕੋ ਹੀ ਸ਼ਾਖ ਦੇ ਨਾਲ ਜੁੜੇ ਹੋਏ ਨੇ। ਤੇ ਜਦੋਂ ਧਰਮ ਪਰਿਵਰਤਨ ਦੀ ਗੱਲ ਆਉਂਦੀ ਹੈ, ਜਦੋਂ ਆਪਾਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ, ਛੋਟੇ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਉਤਾਰ ਦਿੱਤੀਆਂ ਗਈਆਂ, ਉਹਨਾਂ ਨੂੰ ਦੀਵਾਰ ਦੇ ਵਿੱਚ ਖੜ੍ਹਾ ਕੇ ਸ਼ਹੀਦ ਕੀਤਾ ਗਿਆ। ਸਾਡੇ ਪ੍ਰਚਾਰਕ ਸਿਰਫ ਇੰਨਾ ਕੁ ਸੁਣਾਉਂਦੇ ਨੇ, ਇਸ ਤੋਂ ਪਿਛਲਾ ਜਿਹੜਾ ਵਾਕਾ ਆ ਉਹ ਨਹੀਂ ਸੁਣਾਉਂਦੇ ਕਿ ਉਹਨਾਂ ਦੀਆਂ ਅੱਖਾਂ 'ਚ ਗਲੇਲਾਂ ਮਾਰ ਕੇ ਉਹਨਾਂ ਦੀਆਂ ਅੱਖਾਂ ਫੋੜੀਆਂ ਗਈਆਂ। ਜਿਹੜੇ 3 ਦਿਨ ਦੀ ਪਿਛਲੀ ਸਾਖੀ ਹੈਗੀ ਆ, ਉਹਨਾਂ ਨੂੰ ਬੈਂਤਾਂ ਦੇ ਨਾਲ ਕੁੱਟਿਆ ਗਿਆ, ਮਿਰਚਾਂ ਦੀ ਬੋਰੀ ਦੇ ਵਿੱਚ ਪਾ ਕੇ ਬੰਨ੍ਹ ਕੇ ਉਹਨਾਂ ਨੂੰ ਕੁੱਟਿਆ ਗਿਆ, ਹਨਾ। ਉਹ ਕਿਹੜੇ ਕਿਹੜੇ ਤਸੀਹੇ ਉਹਨਾਂ ਦੇ ਨਹੁੰ ਪੱਟੇ ਗਏ, ਕਿਹੜੇ ਕਿਹੜੇ ਤਸੀਹੇ ਨਹੀਂ ਦਿੱਤੇ ਉਹਨਾਂ ਨੂੰ। ਇੱਕ 7 ਸਾਲ ਦਾ ਜਵਾਕ, ਮਾਫੀ ਚਾਹਾਂਗਾ, ਮੈਨੂੰ ਇਹ ਐਗਜ਼ਾਮਪਲ ਦੇਣ ਵਾਸਤੇ ਦੱਸਣਾ ਪੈਣਾ ਕਿ 7 ਸਾਲ ਦੀ ਉਮਰ ਦੇ ਵਿੱਚ ਕੀ ਹੁੰਦਾ ਬੱਚਾ। ਉਸ ਉਮਰ ਦੇ ਵਿੱਚ ਇੰਨੇ ਤਸੀਹੇ ਸਹਿਣ ਤੋਂ ਬਾਅਦ ਜੇ ਕਿਸੇ ਨੇ ਧਰਮ ਪਰਿਵਰਤਨ ਨਹੀਂ ਕੀਤਾ ਤੇ ਸਾਡੀਆਂ ਜ਼ਮੀਰਾਂ ਮਰ ਗਈਆਂ ਜਾਂ ਅਸੀਂ ਇੰਨੇ ਨੀਚ ਹੋ ਗਏ ਹਾਂ ਕਿ ਇੱਕ ਚੌਲ ਦੀ ਬੋਰੀ ਦੇ ਪਿੱਛੇ ਜਾਂ ਇੱਕ ਕੋਈ ਕਿਸੇ ਨੇ ਵੀਜ਼ਾ ਦੇਤਾ, ਪਿੱਛੇ ਜੇ ਚੱਲਿਆ ਸੀ ਜੀ ਜਿਹੜਾ ਕਨਵਰਟ ਹੋਊਗਾ ਉਹਨੂੰ ਬਾਹਰ ਸੈਟਲ ਕਰਾਂਗੇ, ਉਹਨੂੰ ਵੀਜ਼ਾ ਕਰਾਵਾਂਗੇ। ਅਸੀਂ ਇੰਨੇ ਕਮੀਣੇ ਹੋ ਗਏ ਹਾਂ। ਬਾਬਾ ਬੰਦਾ ਸਿੰਘ ਬਹਾਦਰ ਦਾ ਇਹ ਪੁੱਤਰ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ ਦੇ ਵਿੱਚ ਤੁੰਨ ਦਿੱਤਾ ਜਾਂਦਾ ਹੈ, ਹਨਾ। ਔਰ ਉੱਥੇ ਗੱਲ ਇਹ ਸੀ ਕਿ ਤੁਸੀਂ ਲਾ ਇਲਾਹਾ ਇল্লাল্ਲਾਹ ਕਹਿ ਦਿਓ। ਅੱਜ ਮੈਂ ਆਪਣੀ ਮਰਜ਼ੀ ਨਾਲ ਕਹਿ ਰਿਹਾ, ਮੈਂ ਦੱਸਣ ਲਈ ਕਹਿ ਰਿਹਾ ਕਿ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ, ਪਰ ਇਹੀ ਗੱਲ ਕਹਿਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਉਹਨਾਂ ਦੇ ਬੱਚੇ ਦਾ ਕਲੇਜਾ ਤੁੰਨ ਦਿੱਤਾ ਗਿਆ ਵੀ ਇਹ ਕਹਿ, ਪਰ ਉਹਨਾਂ ਨੇ ਨਹੀਂ ਕਹੀ। ਅਸੀਂ ਉਹਨਾਂ ਦੇ ਵਾਰਸ ਹਾਂ ਤੇ ਜੇ ਅੱਜ ਅਸੀਂ ਕਨਵਰਟ ਹੋ ਰਹੇ ਹਾਂ ਤੇ ਅਸੀਂ ਆਪਣੇ ਪੂਰੇ ਦੇ ਪੂਰੇ ਇਤਿਹਾਸ ਨੂੰ ਕਲੰਕਿਤ ਕਰ ਰਹੇ ਹਾਂ। ਇਸ ਇਤਿਹਾਸ ਦੇ ਵਿੱਚ ਅਸੀਂ ਖੱਲਾਂ ਪੁੱਠੀਆਂ ਲਵਾਈਆਂ ਨੇ, ਅਸੀਂ ਚਰਖੜੀਆਂ ਤੇ ਚੜ੍ਹੇ ਗਏ ਹਾਂ। ਅਸੀਂ ਜਿਹੜੇ ਤਿੰਨ ਸਿੰਘ ਸਾਹਿਬ ਗੁਰੂ ਸਾਹਿਬ ਦੇ ਨਾਲ ਚਾਂਦਨੀ ਚੌਂਕ ਜਾਂਦੇ ਨੇ, ਉਸ ਚਾਂਦਨੀ ਚੌਂਕ ਦੇ ਵਿੱਚ ਰੂੰ ਦੇ ਵਿੱਚ ਬੰਨ੍ਹ ਕੇ ਸਿੱਖਾਂ ਨੂੰ ਸਾੜਿਆ ਗਿਆ, ਦੇਗਾਂ ਦੇ 'ਚ ਉਬਾਲਿਆ ਗਿਆ, ਆਰਿਆਂ ਦੇ ਨਾਲ ਚੀਰਿਆ ਗਿਆ, ਹਨਾ। ਉਸ ਤੋਂ ਬਾਅਦ ਵੀ ਅਸੀਂ ਧਰਮ ਆਪਣਾ ਬਚਾਇਆ, ਅਸੀਂ ਆਪਣੀ ਖੱਲ ਨਹੀਂ ਬਚਾਈ, ਅਸੀਂ ਆਪਣੀ ਜ਼ਿੰਦਗੀ ਨਹੀਂ ਬਚਾਈ, ਅਸੀਂ ਆਪਣਾ ਧਰਮ ਬਚਾਇਆ। ਤੇ ਅੱਜ ਦੇ ਟਾਈਮ 'ਚ ਅਸੀਂ ਹਾਲਾਂਕਿ ਹੁਣ ਤਾਂ ਅਸੀਂ ਬਹੁਤ ਸੌਖੇ ਹਾਂ, ਅਸੀਂ ਤਾਂ ਆਪਣੇ ਘਰਾਂ 'ਚ ਰਜਾਈਆਂ 'ਚ ਬੈਠ ਕੇ ਆਰਾਮ ਨਾਲ ਕਮੈਂਟਬਾਜ਼ੀ ਕਰਦੇ ਹਾਂ। ਹੁਣ ਤਾਂ ਬਹੁਤ ਸੌਖੇ ਹਾਂ, ਹੁਣ ਤਾਂ ਸਾਡੇ ਤੇ ਕੋਈ ਇੱਦਾਂ ਦਾ ਜ਼ੁਲਮ ਹੀ ਨਹੀਂ ਹੈ, ਹਨਾ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸੀ। ਜਿਹੜੀਆਂ ਇਹ ਨੱਤੀਆਂ ਪਾਉਂਦੇ ਨੇ ਮੁੰਡੇ ਅੱਜ ਕੱਲ੍ਹ, ਨੱਤੀਆਂ ਦਾ ਮੈਂ ਇੱਕ ਆਊਟ ਆਫ the context ਗੱਲ ਲੱਗੂਗੀ, ਪਰ ਨੱਤੀਆਂ ਦਾ ਰਿਵਾਜ ਕਿਉਂ ਆਇਆ? ਜਦੋਂ ਸਿੱਖਾਂ ਦੇ ਸਿਰਾਂ ਦਾ ਮੁੱਲ ਪਿਆ 4 ਸੋਨੇ ਦੀਆਂ ਮੋਹਰਾਂ, ਤਾਂ ਜਿਹੜੇ ਧਾੜਵੀ ਸੀਗੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਜਵਾਕ ਤੇ ਜੋਗੀ ਮਾਰਨੇ ਸ਼ੁਰੂ ਕਰਤੇ, ਕਿਉਂਕਿ ਜੋਗੀ ਵੀ ਕੇਸ ਰੱਖਦੇ ਨੇ, ਜੋਗੀ ਵੀ ਦਾੜ੍ਹੀ ਰੱਖਦੇ ਨੇ। ਜੋਗੀਆਂ ਦੇ ਕੰਨ ਪਾੜਨੇ ਉਦੋਂ ਸ਼ੁਰੂ ਕੀਤੇ, ਕਿਉਂਕਿ ਸਿੱਖ ਨਾ ਤਾਂ ਜਿਹੜੇ ਹੈਗੇ ਆ ਕੰਨ ਪਾੜਦਾ ਹੈਗਾ, ਨਾ ਨੱਕ ਵਿੰਨਦਾ ਹੈਗਾ ਜਿਹੜਾ ਅੰਮ੍ਰਿਤਧਾਰੀ ਆ। ਫਿਰ ਉਸ ਜਦੋਂ ਅਲੱਗ-ਅਲੱਗ ਜੋਗੀਆਂ ਦੇ ਕੁੜੀਆਂ ਦੇ ਸਿਰ ਵੱਢ ਕੇ ਲਿਜਾਣੇ ਸ਼ੁਰੂ ਕੀਤੇ ਸਰਕਾਰ ਦੇ ਕੋਲ, ਤਾਂ ਉੱਥੇ ਫਿਰ ਜੋਗੀਆਂ ਨੇ ਕੰਨਾਂ 'ਚ ਮੁੰਦਰਾਂ ਪਾਉਣੀਆਂ ਸ਼ੁਰੂ ਕੀਤੀਆਂ, ਕੁੜੀਆਂ ਦੇ ਕੰਨ ਨੱਕ ਵਿੰਨਣੇ ਸ਼ੁਰੂ ਕੀਤੇ, ਤਾਂ ਕਿ ਪਛਾਣ ਹੋਵੇ ਕਿ ਇਹ ਸਿੱਖ ਦਾ ਸਿਰ ਨਹੀਂ ਆ। ਅਸੀਂ ਉਹਨਾਂ ਹਾਲਾਤਾਂ 'ਚੋਂ ਲੰਘ ਕੇ ਆ ਗਏ ਹਾਂ।
ਤੇ ਅੱਜ ਜਦੋਂ ਅਸੀਂ ਸੌਖੀ ਸਾਂਦੀ ਬੈਠੇ ਆ ਤੇ ਮਾੜੀਆਂ ਜਿਹੀਆਂ ਕੁਝ ਪ੍ਰੋਬਲਮ ਸਾਨੂੰ ਆ ਜਾਂਦੀਆਂ, ਅਸੀਂ ਉਹਨਾਂ ਵਿੱਚ ਕਨਵਰਟ ਹੋ ਰਹੇ ਹਾਂ। ਸਾਨੂੰ ਆਪਣੇ ਸ਼ਾਨਾਂ ਮੱਤੇ ਇਤਿਹਾਸ ਨੂੰ ਯਾਦ ਕਰਨ ਤੇ ਯਾਦ ਕਰਵਾਉਣ ਦੀ ਲੋੜ ਆ ਤੇ ਉੱਥੇ ਆ ਕੇ ਖੜਨ ਦੀ ਲੋੜ ਆ। ਇਹ ਸਵਾਲ ਬਹੁਤ ਛੋਟਾ ਆ ਕਿ ਕਿਸੇ ਦੂਜੇ ਧਰਮ 'ਚ ਚਲਾ ਜਾਵੇ ਕੋਈ ਤੇ ਸਾਨੂੰ ਤਕਲੀਫ ਕਿਉਂ ਹੁੰਦੀ ਹੈ? ਸਾਨੂੰ ਤਕਲੀਫ ਤਾਂ ਹੁੰਦੀ ਹੈ, ਸਾਡਾ ਉਹ ਖੂਨ ਨਾਲ ਲਿਖਿਆ ਹੋਇਆ ਇਤਿਹਾਸ ਜਦੋਂ ਪਿੱਛੋਂ ਦੀ ਬੋਲਦਾ ਤੇ ਫੇਰ ਅੰਦਰੋਂ ਦੀ ਉਹ ਚੀਕ ਨਿਕਲਦੀ ਆ ਕਿ ਅਸੀਂ ਆਪਣੇ ਬੱਚਿਆਂ ਦੇ ਜਿਹੜੇ ਟੋਟੇ ਆ ਉਹ ਗਲਾਂ 'ਚ ਪਵਾ ਲਏ, ਬੱਚਿਆਂ ਦੇ ਕਲੇਜੇ ਮੂੰਹਾਂ 'ਚ ਪਵਾ ਲਏ, ਸਾਡੇ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਅੱਖਾਂ, ਹਨਾ, ਉੱਥੇ ਤੱਕ ਅਸੀਂ ਸਹਿਣ ਤੋਂ ਬਾਅਦ ਵੀ ਜੇ ਦੂਜੇ ਧਰਮ 'ਚ ਨਹੀਂ ਗਏ ਤੇ ਅੱਜ ਅਸੀਂ ਦੂਜੇ ਧਰਮ 'ਚ ਕਿਉਂ ਜਾ ਰਹੇ ਹਾਂ? ਇਹ ਸਵਾਲ ਛੋਟਾ ਆ, ਪਰ ਇਹਦਾ ਜਵਾਬ ਪਿੱਛੇ ਪੂਰਾ ਇਤਿਹਾਸ ਖੜਿਆ ਕਿ ਇੱਕ ਚੌਲ ਦੀ ਬੋਰੀ ਪਿੱਛੇ ਤੁਸੀਂ ਉਧਰ ਚਲੇ ਗਏ ਜਾਂ ਇੱਕ ਵੀਜ਼ੇ ਦੇ ਪਿੱਛੇ ਤੁਸੀਂ ਉਧਰ ਚਲੇ ਗਏ, ਤੇ ਫਿਰ ਤਾਂ ਇਹ ਲਾਹਨਤ ਵਾਲੀ ਗੱਲ ਆ, ਫਿਰ ਤਾਂ ਜੰਮਣ ਤੇ ਲਾਹਨਤ ਵਾਲੀ ਗੱਲ ਆ ਜੀ।
ਦੁਆਬੀ ਸਾਹਿਬ, ਗੱਲ ਕਰੀਏ ਕਿ ਜਿੱਦਾਂ ਹੁਣ ਬਰਜਿੰਦਰ ਪਾਸਟਰ ਦਾ ਜਿਹੜਾ ਇੱਕ ਮਸਲਾ ਸਾਹਮਣੇ ਆਇਆ, ਪਹਿਲਾਂ ਵੀ 2018 ਦੇ ਵਿੱਚ ਵੀ ਇੱਕ ਰੇਪ ਦਾ ਜਿਹੜਾ ਕੇਸ ਉਹ ਉੱਤੇ ਹੋਇਆ ਸੀ, ਉਦੋਂ ਵੀ ਉਹ ਬਾਹਰ ਭੱਜਣ ਦੀ ਫਰਾਕ ਦੇ ਵਿੱਚ ਸੀ, ਏਅਰਪੋਰਟ ਤੋਂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇੱਕ ਹੋਰ ਜਿਹੜਾ ਮਸਲਾ ਸਾਹਮਣੇ ਆਇਆ ਕਿ ਇੱਕ ਲੜਕੀ ਦੇ ਨਾਲ ਫਿਰ ਛੇੜਛਾੜ ਦਾ ਜਿਹੜਾ ਮਸਲਾ ਸਾਹਮਣੇ ਆਇਆ। ਪਰ ਸਵਾਲ ਇੱਥੇ ਇਹ ਆ ਦੁਆਬੀ ਸਾਹਿਬ ਕਿ ਜਦੋਂ ਵੀ ਇਦਾਂ ਦੀ ਕੋਈ ਘਟਨਾ ਸਾਹਮਣੇ ਆਉਂਦੀ ਆ, ਉਦੋਂ ਪਤਾ ਇਹੀ ਲੱਗਦਾ ਕਿ ਉਹ ਆਪਣੇ ਮਾਪੇ ਦੇ ਨਾਲ ਜਿਹੜੀ ਉੱਥੇ ਗਈ ਸੀ। ਤਾਂ ਮੇਰੇ ਹਿਸਾਬ ਦੇ ਨਾਲ ਜਿਹੜੀ ਇਹ ਕਮੀ ਆ, ਇਹ ਕਿਤੇ ਨਾ ਕਿਤੇ ਜਿਹੜੇ ਘਰ ਦੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਲੱਗਦੀ ਹੈ ਤੁਹਾਨੂੰ?
ਦੇਖੋ, ਜਦੋਂ ਕੋਈ ਦੁਖੀ ਹੁੰਦਾ ਉਹ ਕਿਤੇ ਨਾ ਕਿਤੇ ਆਸਰਾ ਭਾਲਦਾ ਹੈ, ਹਨਾ, ਚਾਹੇ ਉਹ ਡਾਕਟਰ ਕੋਲ ਜਾਵੇ ਜਾਂ ਕਿਸੇ ਬਾਬੇ ਕੋਲ ਜਾਵੇ, ਹੁੰਦਾ ਇਹੀ ਆ। ਦੁਖੀ ਮਾਪਿਓ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਪਰ ਇਹ ਫਰਜ਼ ਉਹਦਾ ਹੈ ਨਾ ਜਿਹਦੇ ਕੋਲ ਬੱਚਾ ਪਹੁੰਚਿਆ। ਮੇਰੇ ਕੋਲ ਕੋਈ ਆਪਣਾ ਬੱਚਾ, ਦੇਖੋ ਇੱਕ ਪਿੱਛੇ ਜੇ ਇੱਕ ਸਟੋਰੀ ਚੱਲੀ ਸੀ ਸੋਸ਼ਲ ਮੀਡੀਆ ਤੇ ਕਿ ਕਲਕੱਤਾ ਤੋਂ ਕਿਸੇ ਨੇ ਆਪਣੀ ਕੁੜੀ ਨੂੰ ਟ੍ਰੇਨ ਤੇ ਚੜਾਇਆ, ਕਿਸੇ ਹਿੰਦੂ ਨੇ ਆਪਣੀ ਕੁੜੀ ਨੂੰ ਟ੍ਰੇਨ ਤੇ ਚੜਾਇਆ ਤੇ ਇੱਕ ਸਿੱਖ ਨੂੰ ਉਹਦੀ ਬਾਂਹ ਫੜਾਤੀ ਵੀ ਇਹ ਦਿੱਲੀ ਮੇਰੀ ਕੁੜੀ ਨੂੰ ਉਤਾਰਨਾ ਤੇ ਸੇਫ ਲੈ ਕੇ ਜਾਈਂ। ਤੇ ਉਹ ਬਹੁਤ ਜ਼ਿਆਦਾ ਉਹ ਸਟੋਰੀ ਵਾਇਰਲ ਹੋਈ ਸੀ। ਉਹ ਸਿੱਖ ਜਿਹੜਾ ਹੈਗਾ ਦਿੱਲੀ ਆਪਣੇ ਜਦੋਂ ਰਿਸ਼ਤੇਦਾਰਾਂ ਨੂੰ ਮਿਲਿਆ ਉਸ ਕੁੜੀ ਦੇ ਤੇ ਉਹਨਾਂ ਨੂੰ ਹੈਂਡਓਵਰ ਕੀਤਾ ਤੇ ਉਹਨਾਂ ਨੇ ਗੱਲ ਕਰਾਈ ਤੇ ਉਹਦਾ ਪਿਓ ਇਹ ਕਿਉਂਕਿ ਟ੍ਰੇਨ ਛੁੱਟਣ ਵਾਲੀ ਸੀਗੀ ਤੇ ਉਹਦੇ ਪਿਓ ਨੇ ਫੋਨ ਤੇ ਗੱਲਬਾਤ ਕਰਕੇ ਦੱਸਿਆ ਕਿ ਬਾਈ ਜੀ ਸਿੱਖ, ਮੈਂ ਤੁਹਾਡੀ ਦਸਤਾਰ ਦੇਖੀ ਤੇ ਮੈਂ ਤੁਹਾਡਾ ਸਰੂਪ ਦੇਖਿਆ ਤੇ ਮੈਨੂੰ ਇਹ ਪਤਾ ਸੀ ਵੀ ਜੇ ਗਜਨੀ ਤੋਂ ਬਚਾ ਕੇ ਲਿਆ ਸਕਦੇ ਨੇ, ਹਨਾ, ਤੇ ਇਹ ਕਿਸੇ ਨਾਲ ਧੱਕਾ ਨਹੀਂ ਕਰਨਗੇ, ਕਿਸੇ ਦੇ ਨਾਲ ਇੱਦਾਂ ਦੀ ਯਾਰ ਮਾਰ ਨਹੀਂ ਕਰਨਗੇ, ਕਿਸੇ ਦੇ ਨਾਲ ਇੱਦਾਂ ਦਾ ਕੋਈ ਫਰੇਬ ਨਹੀਂ ਕਰਨਗੇ। ਮੈਂ ਉਹ ਤੁਹਾਡੀ ਦਸਤਾਰ ਨੂੰ ਦੇਖ ਕੇ, ਉਹ ਹਿੰਦੂ ਕਹਿੰਦਾ ਕਿ ਮੈਂ ਆਪਣੀ ਬੱਚੀ ਦਾ ਹੱਥ ਤੁਹਾਡੇ ਹੱਥ ਫੜਾਤਾ ਤੇ ਮੈਨੂੰ ਯਕੀਨ ਸੀ ਕਿ ਮੇਰੀ ਬੱਚੀ ਸੇਫ ਪਹੁੰਚ ਜਾਏਗੀ। ਤੇ ਦੂਜੇ ਪਾਸੇ ਇਹ ਬੱਚੀਆਂ ਜਦੋਂ ਇਹਨਾਂ ਦੇ ਡੇਰਿਆਂ 'ਚ ਪਹੁੰਚਦੀਆਂ, ਇਹ ਆਮ ਲੋਕਾਂ ਨੂੰ ਵੀ ਤੇ ਇਹਨਾਂ ਮਾਪਿਆਂ ਨੂੰ ਵੀ ਸਮਝਣ ਦੀ ਲੋੜ ਹੈਗੀ ਆ ਕਿ ਤੁਹਾਡੀਆਂ ਬੱਚੀਆਂ ਦੇ ਨਾਲ 2018 ਦੇ ਵਿੱਚ ਗੱਲ ਹੋਈ, ਔਰ ਹੁਣ ਇਹ 2025 'ਚ ਇਹੀ ਗੱਲ ਹੋ ਰਹੀ ਹੈ। ਤੇ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦੇ ਵਿੱਚ ਵੀ ਅਸੀਂ, ਕਿਉਂਕਿ ਹੋ ਇਹ ਰਿਹਾ ਕਿ ਇਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਸਾਮਰਾਜ ਤੇ ਬਹੁਤ ਵੱਡਾ ਪੈਸਾ ਖੜਿਆ, ਤੇ ਲੋਕ ਡਰ ਜਾਂਦੇ ਨੇ, ਕਿਤੇ ਨਾ ਕਿਤੇ ਲੋਕ ਘਬਰਾ ਜਾਂਦੇ ਨੇ ਤੇ ਲੋਕ ਪਿੱਛੇ ਹਟ ਜਾਂਦੇ ਨੇ, ਤੇ ਜਿਸ ਕਰਕੇ ਇਹਨਾਂ ਨੂੰ ਆਪਣੀਆਂ ਮਨਮਾਨੀਆਂ ਕਰਨ ਦਾ ਮੌਕਾ ਮਿਲਦਾ। ਤੇ ਅੱਜ ਅਸੀਂ ਇਹ ਐਲਾਨ ਕੀਤਾ ਹੈਗਾ ਕਿ ਅਸੀਂ ਨਾਲ ਖੜ੍ਹੇ ਹਾਂ, ਜਿਹਦੇ ਨਾਲ ਵੀ ਧੱਕਾ ਹੁੰਦਾ, ਕਿਸੇ ਗਰੀਬ ਨਾਲ, ਮਾਸੂਮ ਨਾਲ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਤੇ ਨਾਲ ਖੜ੍ਹ ਕੇ ਅਸੀਂ ਚਾਹੇ ਲੀਗਲ ਏਡ ਹੋਵੇ, ਚਾਹੇ ਕਾਨੂੰਨੀ ਹੋਵੇ ਜਾਂ ਜੁੱਤੀ ਵਾਲੇ ਪਾਸੇ ਨੂੰ ਹੋਵੇ, ਜਿੱਦਾਂ ਵੀ ਹੋਵੇ ਅਸੀਂ ਨਾਲ ਖੜ੍ਹੇ ਹਾਂ। ਪਰਚੇ ਪੈਣਗੇ, ਕੋਈ ਗੱਲ ਨਹੀਂ, ਪਰਚੇ ਵੀ ਭੁਗਤਾਂਗੇ, ਪਰ ਹੁਣ ਇਸ ਚੀਜ਼ ਦੇ ਉੱਤੇ ਖੜ੍ਹਨ ਦੀ ਤੇ ਲੜਨ ਦੀ ਲੋੜ ਆ ਜੀ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਬਾਈ ਹੁਣਾਂ ਨੇ ਜਿਹੜਾ ਪੂਰਾ ਇਸ ਮਸਲੇ ਤੇ ਜਿਹੜੀ ਵਿਚਾਰ ਚਰਚਾ ਕੀਤੀ ਆ ਕਿ ਜਿਹੜੇ ਧਰਮ ਪਰਿਵਰਤਨ ਆ ਕਾਫੀ ਹੱਦ ਤੱਕ ਵੱਧ ਚੁੱਕਿਆ ਤੇ ਇਹਨੂੰ ਰੋਕਣਾ ਕਿਵੇਂ ਆ, ਕਿਵੇਂ ਇਹ ਪੰਜਾਬ ਦੇ ਵਿੱਚੋਂ ਖਤਮ ਹੋ ਸਕਦਾ ਸੀ। ਸਾਡੇ ਸਰੋਤਿਆਂ ਨੂੰ ਵੀ ਜਿਹੜਾ ਜ਼ਰੂਰ ਕਹਾਂਗੇ ਕਿ ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪਣੀ ਰਾਏ ਜ਼ਰੂਰ ਦੇਣ ਕਿ ਜਿਹੜਾ ਧਰਮ ਪਰਿਵਰਤਨ ਆ ਉਹ ਕਿਸ ਤਰ੍ਹਾਂ ਰੁਕ ਸਕਦਾ ਜਾਂ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਹੜੀਆਂ ਉਹ ਸਾਡੇ ਜਿਹੜਾ ਉਹ ਧਰਮ ਦੇ ਵਿੱਚ ਜਿਹੜੇ ਪ੍ਰਚਾਰਕ ਨੇ ਉਹਨਾਂ ਦੇ ਵਿੱਚ ਨਜ਼ਰ ਆ ਰਹੀਆਂ।